ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 11 ਅਗਸਤ ਨੂੰ ਪਿਛਲੇ ਦਿਨੀਂ ਜਿਹੜਾ ਅਕਾਲ ਤਖਤ ਸਾਹਿਬ ਤੋਂ 2 ਦਸੰਬਰ ਦਾ ਹੁਕਮਨਾਮਾ ਅਕਾਲੀ ਦਲ ਮੁੜ ਸੁਰਜੀਤ ਕਰਨ ਦਾ ਹੋਇਆ ਸੀ, ਉਹਦੀ ਸਾਰੀ ਮੁਹਿੰਮ ਮੁਕੰਮਲ ਹੋ ਗਈ ਆ ਅਤੇ ਡੈਲੀਗੇਟਾਂ ਵੱਲੋਂ ਗਿਆਨੀ ਹਰਪ੍ਰੀਤ ਸਿੰਘ ਨੂੰ ਅਕਾਲੀ ਦਲ ਦਾ ਪ੍ਰਧਾਨ ਥਾਪ ਦਿੱਤਾ ਗਿਆ। ਨਾਲ ਹੀ ਬੀਬੀ ਜੀ ਨੂੰ ਇੱਕ ਧਾਰਮਿਕ ਕੌਂਸਲ ਦੇ ਚੇਅਰਪਰਸਨ ਐਲਾਨੇ ਗਏ ਆ ਤੇ ਇਹਦੇ ਨਾਲ ਹੀ ਅਕਾਲੀ ਦਲ ਦੇ ਢਾਂਚਾਗਤ ਬਦਲਾਅ ਅਤੇ ਟੀਚਿਆਂ ਬਾਬਤ ਮਤੇ ਪੜ੍ਹੇ ਗਏ ਆ। ਹੁਣ ਸਿਆਸਤ ਦੇ ਵਿੱਚ ਕੋਈ ਵੀ ਚੀਜ਼ ਨਵੀਂ ਆਉਂਦੀ ਹੈ ਤਾਂ ਉਹ ਤੇ ਸਵਾਲ ਉੱਠਦੇ ਆ। ਇੱਕ ਸਵਾਲ ਤਾਂ ਬਾਦਲ ਕਿਆਂ ਵੱਲੋਂ ਕਰੇ ਜਾ ਰਹੇ ਆ ਤੇ ਮੈਂ ਨਹੀਂ ਸਮਝਦਾ ਉਹਨਾਂ ਨੂੰ ਜਵਾਬ ਦੇਣ ਦੀ ਲੋੜ ਆ, ਕਿਉਂਕਿ ਹੁਣ ਉਹਨਾਂ ਦਾ ਚੁੱਲ੍ਹਾ ਨਿਬੜ ਗਿਆ। ਤੇ ਦੂਜੇ ਸਵਾਲ ਸਿੱਖਾਂ ਵੱਲੋਂ ਆ ਰਹੇ ਆ, ਪੰਥ ਵੱਲੋਂ ਆ ਰਹੇ ਆ, ਤੇ ਮੈਂ ਆਪਦਾ ਫਰਜ਼ ਸਮਝਦਾ ਕਿ ਉਹਨਾਂ ਸਵਾਲਾਂ ਦਾ ਜਵਾਬ ਦੇਵਾਂ, ਕਿਉਂਕਿ ਉਹ ਸੁਹਿਰਦਤਾ ਚੋਂ ਨਿਕਲੇ ਸਵਾਲ ਆ। ਉੱਥੇ ਦੋ ਸਵਾਲ ਜੋ ਮੈਨੂੰ ਲੱਗ ਰਿਹਾ ਹੋ ਰਹੇ ਆ, ਉਹ ਇਹ ਆ ਵੀ ਇੱਕ ਤਾਂ ਇਹ 'ਚ ਪੁਰਾਣੇ ਬੰਦੇ ਇਕੱਠੇ ਹੋਏ ਆ ਸਾਰੇ, ਉਹਨਾਂ ਦਾ ਕੀ? ਤੇ ਦੂਜਾ ਇਹ ਆ ਵੀ ਜਿਹੜਾ ਪਿਛਲੇ ਸਮੇਂ ਦੇ ਟੀਚੇ ਸੀਗੇ, ਉਹਦੇ ਵਿੱਚ ਅੰਮ੍ਰਿਤਸਰ ਐਲਾਨਨਾਮਾ ਹੋਇਆ ਅਕਾਲ ਤਖਤ ਸਾਹਿਬ ਤੋਂ, ਉਹ ਤੇ ਸੰਘਰਸ਼ ਕਰੋਗੇ ਜਾਂ ਅਨੰਦਪੁਰ ਸਾਹਿਬ ਦੇ ਮਤੇ ਤੇ? ਤਾਂ ਮੈਂ ਇੱਥੇ ਦੱਸਾਂ ਕਿ ਦੁਨੀਆ ਭਰ ਦੇ ਵਿੱਚ ਜਦੋਂ ਵੀ ਕੋਈ ਕੌਮਾਂ ਸੰਘਰਸ਼ ਕਰਦੀਆਂ ਤਾਂ ਉਹਨਾਂ ਦੀਆਂ ਦੋ ਧਿਰਾਂ ਬਰਾਬਰ ਉੱਪਰ ਚੱਲਦੀਆਂ। ਇੱਕ ਮਿਲੀਟੈਂਟ ਧਿਰ ਹੁੰਦੀ ਹੈ, ਦੂਜੀ ਮੋਡਰੇਟ ਧਿਰ। ਮਿਲੀਟੈਂਟ ਧਿਰ ਤੋਂ ਅਸਰ ਇਹ ਨਾ ਲੈ ਲਿਓ ਵੀ ਉਹ ਬੰਦੇ ਮਾਰਦੇ ਫਿਰਦੇ ਜਿਵੇਂ ਪ੍ਰਚਾਰਿਆ ਜਾਂਦਾ। ਮਿਲੀਟੈਂਟ ਦਾ ਮਤਲਬ ਹੁੰਦਾ ਉਹ ਧਿਰ ਜਿਹੜੀ ਸੰਘਰਸ਼ ਦਾ ਰਾਹ ਫੜਦੀ ਹੈ, ਕਨਫਰੰਟੇਸ਼ਨ ਦਾ ਰਾਹ ਫੜਦੀ ਹੈ ਹਰੇਕ ਗੱਲ ਤੇ, ਤੇ ਉਹ ਰੈਡੀਕਲ ਬਦਲਾਅ, ਮਤਲਬ ਬਹੁਤ ਵੱਡੇ ਬਦਲਾਅ, ਜਿਵੇਂ ਆਪਾਂ ਕਹੀਏ ਵੀ ਪਿਛਲਾ ਸਾਰਾ ਸਿਸਟਮ ਢਾਂਚੇ ਨੂੰ ਰੱਦ ਕਰਦੀ ਆ ਤੇ ਨਵੇਂ ਢਾਂਚੇ ਉਸਾਰਨ ਦੀ ਗੱਲ ਕਰਦੀ ਆ। ਸੋ ਜਿਹੜਾ ਸਾਡਾ ਅੰਮ੍ਰਿਤਸਰ ਐਲਾਨਨਾਮਾ ਹੈ, ਉਹ ਇਸੇ ਗੱਲ ਦਾ ਹੈਗਾ, ਉਹ ਪਿਛਲੇ ਸਾਰੇ ਦੱਖਣੀ ਏਸ਼ੀਆ ਦੇ ਢਾਂਚੇ ਨੂੰ ਰੱਦ ਕਰਦਾ ਤੇ ਉਹ ਇੱਕ ਕਨਫੈਡਰੇਸ਼ਨ ਦੀ ਗੱਲ ਕਰਦਾ ਵੀ ਸਾਰੇ ਖਿੱਤਾ ਹੀ ਕਨਫੈਡਰੇਟ ਹੋਊਗਾ, ਜਿਹਦੇ ਵਿੱਚ ਅੱਡ-ਅੱਡ ਕੌਮਾਂ ਦੇ ਅੱਡ-ਅੱਡ ਦੇਸ਼ ਹੋਣਗੇ ਤੇ ਉਹ 'ਚ ਸਿੱਖਾਂ ਦਾ ਵੀ ਇੱਕ ਆਜ਼ਾਦ ਦੇਸ਼ ਹੋਊਗਾ। ਤੇ ਉਹ ਜਿਹੜੀ ਉਹ ਧਿਰ ਉਦੋਂ ਤਾਕਤਵਰ ਹੁੰਦੀ ਹੈ, ਮਿਲੀਟੈਂਟ ਧਿਰ, ਜਾਂ ਤਾਂ ਕੋਈ ਬਾਹਰੀ ਬਹੁਤ ਵੱਡੇ ਬਦਲਾਅ ਆ ਰਹੇ ਹੋਣ, ਦੁਨੀਆ 'ਚ ਬਦਲਾਅ ਚੱਲ ਰਹੇ ਹੋਣ, ਜਿਵੇਂ ਪਿਛਲੇ ਇਤਿਹਾਸ ਦੇ ਵਿੱਚ ਅਬਦਾਲੀ ਜਾਂ ਹੋਰ ਬਾਹਰੋਂ ਧਾਰਵੀ ਆਏ, ਦਿੱਲੀ ਕਮਜ਼ੋਰ ਹੋ ਗਈ, ਤਾਂ ਉਹ 'ਚ ਸਿੱਖਾਂ ਨੇ ਆਪਦਾ ਰਾਜ ਬਣਾਇਆ, ਸੰਘਰਸ਼ ਕਰਿਆ, ਲੜਿਆ ਦੋਨੇ ਪਾਸੇ, ਦਿੱਲੀ ਨਾਲ ਵੀ ਲੜੇ, ਉੱਧਰ ਵੀ ਲੜੇ। ਦੂਜਾ ਹੁੰਦਾ ਵੀ ਜਾਂ ਬਹੁਤ ਵੱਡਾ ਜ਼ਖਮ ਦੇ ਦਿੱਤਾ ਜਾਵੇ ਕਿਤੇ, ਤਾਂ ਵੀ ਜਿਹੜੀ ਉੱਥੋਂ ਦੀ ਵਸੋਂ ਹੁੰਦੀ ਹੈ, ਜਿਹੜੇ ਲੋਕ ਹੁੰਦੇ ਆ, ਸਾਰੀ ਕੌਮ ਹੁੰਦੀ ਆ, ਉੱਠ ਕੇ ਲੜ ਪੈਂਦੀ ਹੈ। ਜਿਵੇਂ 84 'ਚ ਸਾਡੇ ਤੇ ਹਮਲਾ ਹੋਇਆ, ਅਕਾਲ ਤਖਤ ਸਾਹਿਬ ਢੱਠਾ, ਸਾਡੇ ਸੰਤ ਜਰਨੈਲ ਸਿੰਘ ਹੋਣਾਂ ਦੇ ਨਾਲ ਸਾਰੇ ਕਿੰਨੇ ਸਿੰਘਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਉਦੋਂ ਬਾਅਦ ਕੌਮ ਉੱਠ ਕੇ 95 ਤੱਕ ਲੜੀ। ਉਹ ਮਿਲੀਟੈਂਟ ਧਿਰ ਦੋਵੇਂ ਤਰੀਕੇ ਨਾਲ ਹੀ ਲੜਦੀ ਆ। ਉਹ ਜਿਹੜੀ ਇੱਕ ਧਿਰ ਜਿਹੜੀ ਉਹ ਹਥਿਆਰਾਂ ਨਾਲ ਲੜੀ ਤੇ ਇੱਕ ਧਿਰ ਨੇ ਫਿਰ ਜਿਹੜਾ ਅੰਮ੍ਰਿਤਸਰ ਐਲਾਨਨਾਮੇ ਤੇ ਪਹਿਰਾ ਦਿੱਤਾ, ਜਿਹਦੇ ਵਿੱਚ ਸਰਦਾਰ ਸਿਮਰਨਜੀਤ ਸਿੰਘ ਮਾਨ ਅੱਜ ਤਾਈਂ ਪਹਿਰਾ ਦੇ ਰਹੇ ਆ। ਪਰ ਉਹਦੇ ਨਾਲ ਲੋਕ ਉਦੋਂ ਹੀ ਜੁੜਦੇ ਆ ਜਦੋਂ ਵੱਡਾ ਜ਼ਖਮ ਹੁੰਦਾ। ਤੇ ਆਪਾਂ ਵੇਖਿਆ ਵੀ 99 ਦੇ ਵਿੱਚ ਮਾਨ ਸਾਹਿਬ ਨੂੰ ਬਹੁਤ ਸਾਰੀਆਂ ਸੀਟਾਂ ਵੀ ਜਿਤਾਈਆਂ ਤੇ ਸਮੇਂ ਨਾਲ ਉਹ ਚੀਜ਼ ਫਿੱਕੀ ਪੈਣ ਲੱਗਦੀ ਹੈ। ਹੁਣ ਇਹ ਚ ਮਾਨ ਸਾਹਿਬ ਦਾ ਕਈ ਦੋਸ਼ ਕੱਢਣ ਲੱਗ ਜਾਂਦੇ ਆ ਜੀ, ਕੁਝ ਬਣਿਆ ਨਹੀਂ, ਕਰਿਆ ਨਹੀਂ, ਕਿਉਂਕਿ ਉਹ ਉਸ ਗੱਲ ਤੇ ਖੜੇ ਆ ਜਿਹਤੇ ਸਮਾਂ ਆਉਣ ਤੇ ਗੱਲ ਬਣਨੀ ਆ, ਉਦੋਂ ਪਹਿਲਾਂ ਨਹੀਂ ਬਣ ਸਕਦੀ। ਉਹਨੂੰ ਰੱਦ ਨਹੀਂ ਕਰਨਾ ਚਾਹੀਦਾ ਹੁੰਦਾ ਉਹ ਧਿਰ ਨੂੰ। ਕਈ ਆਂਹਦੇ ਵੀ ਉਹਨਾਂ ਨੂੰ ਵੀ ਢਾਹ ਕੇ ਰਲਾ ਲਓ, ਇਹ ਨਹੀਂ ਹੋਣਾ ਚਾਹੀਦਾ ਹੁੰਦਾ। ਦੂਜੀ ਧਿਰ ਹੁੰਦੀ ਹੈ ਮੋਡਰੇਟ ਧਿਰ। ਮੋਡਰੇਟ ਧਿਰ 'ਚ ਸਾਨੂੰ ਦਗਾ ਮਿਲੀ ਹੈ, ਜਿਹੜੀ 95 ਤੋਂ ਬਾਅਦ ਇਹਨਾਂ ਨੇ, ਬਾਦਲ ਕਿਆਂ ਨੇ ਪੰਜਾਬੀ ਪਾਰਟੀ ਬਣਾਤੀ। ਉਹਨੇ ਕੀ ਕਰਨਾ ਹੁੰਦਾ? ਉਹਨੇ ਆਪਦੀ ਕੌਮ ਨੂੰ ਖੜਾ ਕਰਨਾ ਹੁੰਦਾ, ਉਹਦੇ ਜ਼ਖਮਾਂ ਤੇ ਮੱਲ੍ਹਮ ਲਾਉਣੀ ਹੁੰਦੀ ਹੈ। ਜਿਹਤੋਂ ਬਾਦਲ ਸਾਹਿਬ 96 ਤੋਂ ਬਾਅਦ ਭੱਜ ਗਏ, ਕੋਈ ਕਮਿਸ਼ਨ ਨਹੀਂ ਬਣਾਇਆ, ਟਰੁੱਥ ਕਮਿਸ਼ਨ ਕਹਿੰਦੇ ਸੀ ਬਣਾਵਾਂਗੇ। ਸਗੋਂ ਦੀ ਜਿਹੜਿਆਂ ਨੇ ਧੱਕਾ ਕੀਤਾ ਪੁਲਿਸ ਨੇ, ਉਹਨਾਂ ਨੂੰ ਇਹਨਾਂ ਨੇ ਆਪਦੇ DIG ਤੱਕ ਲਾਏ ਆ। ਸੋ ਅੱਜ ਜਿਹੜੀ 11 ਅਗਸਤ ਦੀ ਪੁਨਰ ਸੁਰਜੀਤੀ ਦੀ ਗੱਲ ਹੋ ਰਹੀ ਹੈ, ਉਹ ਮੋਡਰੇਟ ਧਿਰ ਦੀ ਹੋ ਰਹੀ ਹੈ। ਤੇ ਉਵੇਂ ਹੀ ਇੱਕ ਸਾਡਾ ਉਹ ਤੇ ਵੀ ਇੱਕ ਮਤਾ ਹੈਗਾ, ਅਨੰਦਪੁਰ ਸਾਹਿਬ ਦਾ ਮਤਾ। ਤੇ ਤੁਸੀਂ ਜਦੋਂ ਸਪੀਚ ਸੁਣੋਗੇ, ਉਹਦੇ ਵਿੱਚ 11 ਅਗਸਤ ਨੂੰ ਇਹ ਗੱਲ ਕਹੀ ਗਈ ਹੈ ਵੀ ਅਸੀਂ ਆਪਣਾ ਅਨੰਦਪੁਰ ਸਾਹਿਬ ਦੇ ਮਤੇ ਤੇ ਖੜੇ ਹਾਂ। ਸੋ ਉਹ ਇਹ ਆ ਵੀ ਆਪਦੀ ਕੌਮ ਨੂੰ ਸਾਹ ਦਵਾਉਣਾ ਉਸ ਧਿਰ ਦੀ ਲੋੜ ਹੁੰਦੀ ਆ। ਉਹਨੇ ਆਪਦੀ ਕੌਮ ਨੂੰ ਅਮੀਰ ਕਰਨਾ ਹੁੰਦਾ ਆਰਥਿਕ ਤੌਰ ਤੇ, ਲੜਾਈ ਲੜਨੀ ਹੁੰਦੀ ਆ। ਆਰਥਿਕ ਤੌਰ ਤੇ ਅਮੀਰ ਹੋਣਾ ਬਹੁਤ ਜ਼ਰੂਰੀ ਹੁੰਦਾ ਕਿਸੇ ਵੀ ਲੜਾਈ ਦੇ ਵਿੱਚ। ਇਹ ਮਗਰ ਜਿਹੜਾ ਆਰਥਿਕ ਚੀਜ਼ ਆ, ਇਹਦੇ ਨਾਲ ਹੀ ਗਾਂਹ ਸਾਰੀਆਂ, ਇਹ ਵੱਡਾ ਹਿੱਸਾ ਹੁੰਦਾ। ਮਤਲਬ ਆਪਾਂ ਅੱਜ ਕਹਿ ਦਿੰਦੇ ਵੀ ਨਹੀਂ ਲੋੜ ਆਰਥਿਕ ਤੌਰ ਤੇ ਤਕੜੇ ਹੋਣ ਦਾ। ਤੇ ਉਹ ਜਿਹੜੀ ਆ ਧਿਰ 11 ਤਰੀਕ ਵਾਲੀ ਆ, ਉਹ ਮੈਂ ਤੁਹਾਨੂੰ ਦੱਸਾਂ ਵੀ ਉਹ ਮੋਡਰੇਟ ਧਿਰ ਆ। ਉਹ ਆਪਣੇ ਹੱਕ ਜਿਹੜੇ ਸੰਵਿਧਾਨ ਦੇ ਦਾਇਰੇ ਦੇ ਵਿੱਚ, ਜਿਵੇਂ ਅਨੰਦਪੁਰ ਸਾਹਿਬ ਦਾ ਮਤਾ ਸੀਗਾ, ਉਸ ਤਰੀਕੇ ਦੇ ਹੱਕਾਂ ਦੀ ਗੱਲ ਕਰੂਗੀ। ਅੱਗੇ ਆਪਾਂ ਉਹਨੂੰ ਹੋਰ ਵਿਸਥਾਰ ਦੇਵਾਂਗੇ ਵੀ ਕੀ ਕਿਵੇਂ ਚਾਹੀਦੇ। ਜਿਵੇਂ ਮਿਸਾਲ ਲਓ, ਆਪਾਂ ਆਰਟੀਕਲ 371A ਦੀ ਗੱਲ ਕਰਦੇ ਹਾਂ, ਆਪਾਂ ਬਾਹਰੋਂ ਆ ਰਹੀ ਵਸੋਂ ਨੂੰ ਰੋਕਣ ਦੀ ਗੱਲ ਕਰਦੇ, ਡੈਮੋਗ੍ਰਾਫੀ ਬਚਾਉਣ ਦੀ ਗੱਲ ਕਰਦੇ ਹਾਂ। ਆਪਾਂ ਪੰਜਾਬ ਸਰ ਜਿਹੜਾ ਕਰਜ਼ਾ, ਉਹ ਜਿਹੜਾ ਗੋਡਗਿਲ ਕਮੇਟੀ ਦੇ ਥਰੂ, ਕਿਉਂਕਿ ਆਪਾਂ ਉਹ ਬਾਰਡਰ ਸਟੇਟ ਆ, ਤਾਂ ਉਹਦੀ ਗੱਲ ਕਰਦੇ ਹਾਂ ਵੀ ਉਹ ਭਾਈ ਲਾਗੂ ਕਰਕੇ ਸਾਡਾ ਕਰਜ਼ਾ ਸੈਂਟਰ ਚੱਕੇ। ਆ ਸੜਕਾਂ ਤੇ ਟੋਲ ਟੈਕਸ ਲੱਗਦੇ ਆ ਜਿਹੜੇ ਪੰਜਾਬ ਦੇ ਵਿੱਚ, ਉਹ ਮਿਲਟਰੀ ਵਾਸਤੇ ਬਣੀਆਂ ਸੜਕਾਂ, ਤਾਂ ਆਪਾਂ ਮੰਗ ਕਰਦੇ ਪੰਜਾਬ ਦੀ ਗੱਡੀ ਨੂੰ ਉਹਦਾ ਟੋਲ ਨਾ ਹੋਵੇ। ਮਤਲਬ ਇਹ ਕੰਮ ਹੁੰਦਾ ਮੋਡਰੇਟ ਧਿਰ ਦਾ। ਹੁਣ ਦੂਜੀ ਇਹਦੇ ਨਾਲ ਹੀ ਇੱਕ ਜਿਹੜਾ ਪੱਖ ਆ ਜਾਂਦਾ ਵੀ ਪੁਰਾਣੇ ਬੰਦੇ ਕਿਉਂ ਨਾਲ ਲਏ ਆ, ਵੀ ਉਸ ਟਾਈਮ ਤਾਈਂ ਸੀਗੇ ਜ਼ਿਆਦਾ। ਆਪਣਾ ਬੀਬੀ ਜਗੀਰ ਕੌਰ ਤੇ ਰੱਖੜੇ ਹੋਣਾਂ ਤੇ ਚੰਦੂਮਾਜਰੇ ਤੇ ਗੱਲ ਆਉਂਦੀ ਆ। ਤਾਂ ਮੈਂ ਤੁਹਾਨੂੰ ਦੱਸਾਂ ਵੀ ਇਹਦੇ ਪੰਜ ਮੈਂਬਰੀ ਕਮੇਟੀ ਦੇ ਵਿੱਚ ਚਾਰੇ ਜਿਹੜੇ ਬੰਦੇ ਆ, ਉਹ ਵੀ ਪੁਰਾਣੀ ਧਿਰ ਚੋਂ ਹੀ ਆ। ਤੇ ਉਹ ਬੰਦਿਆਂ ਨੇ ਪੁਰਾਣੀ ਧਿਰ ਨੂੰ ਉਹਨਾਂ ਨੇ ਛੱਡਿਆ, ਉਹਨਾਂ ਨੇ ਮੋਡਰੇਟ ਬਦਲਾਅ ਦੀ ਗੱਲ ਕੀਤੀ ਵੀ ਉਹ ਠੀਕ ਨਹੀਂ, ਅਸੀਂ ਉਹ ਚੋਂ ਬਦਲਾਅ ਤੇ ਆਵਾਂਗੇ। ਸੋ ਉਹ ਨਾਲ ਇੱਕ ਤਾਂ ਇਸ ਕਰਕੇ ਵੀ, ਪਰ ਇਹ ਨਹੀਂਗਾ ਵੀ ਉਹੀ ਹੋਣਗੇ। ਆਪਣੀ ਕੋਸ਼ਿਸ਼ ਰਹੂ ਵੀ ਨਵੀਂ ਨੌਜਵਾਨੀ ਨੂੰ ਵੱਧ ਤੋਂ ਵੱਧ ਸ਼ਮੂਲੀਅਤ ਕਰਾਈ ਜਾਵੇ ਤੇ ਵੱਧ ਤੋਂ ਵੱਧ ਉਹਨਾਂ ਨੂੰ ਇਹਦੇ ਵਿੱਚ ਹਿੱਸਾ ਬਣਾਇਆ ਜਾਵੇ। ਹਾਂ, ਮੈਂ ਇੱਕ ਗੱਲ ਤੁਹਾਨੂੰ ਜ਼ਰੂਰ ਕਹਿਣਾ ਚਾਹੁੰਦਾ, ਜੇ ਆਪਾਂ ਇਹ ਸੋਚਦੇ ਹਾਂ ਵੀ ਜਮਾਂ ਨਵੇਂ ਬੰਦੇ ਨਵੇਂ, ਤਾਂ ਭਰਾਵੋ ਆਮ ਆਦਮੀ ਪਾਰਟੀ 'ਚ ਆਪਾਂ ਤਜਰਬਾ ਕਰ ਹਟੇ ਹਾਂ। ਉੱਥੇ ਇੱਕ ਮੋਬਾਈਲਾਂ ਵਾਲੇ ਨੂੰ ਵੀ ਆਪਾਂ ਲੀਡਰ ਚੁਣਿਆ ਤੇ ਇੱਕ ਬੜੇ ਆਮ ਜਿਹੇ ਘਰ ਦੀ ਬੀਬੀ ਨੂੰ ਵੀ ਲੀਡਰ ਚੁਣਿਆ। ਉਹ ਯੂਨੀਅਨ ਵਾਲਾ ਰੌਲਾ ਉਹਦਾ ਪੈਂਦਾ ਫਿਰਦਾ ਤੁਹਾਡੇ ਸਾਹਮਣੇ ਆ। ਤੇ ਇੱਥੋਂ ਤੱਕ ਇਹ ਜਿਹੜੇ ਆਮ ਘਰਾਂ ਦੇ ਲੀਡਰ ਆਪਾਂ ਚੁਣੇ ਵੀ ਪੁਰਾਣਿਆਂ ਨੂੰ ਰੱਦ ਕਰ ਦੇਣਾ, ਉਹ ਇੰਨੇ ਕੁ ਹੌਲੇ ਨਿਕਲੇ ਵਿੱਚੋਂ ਕਈ। ਮੈਂ ਦੋ ਤਿੰਨ ਨੂੰ ਤਾਂ ਜਾਣਦਾ ਵੀ ਜਿਨ੍ਹਾਂ ਦੇ ਦਾੜ੍ਹੀਆਂ ਰੱਖੀਆਂ ਸੀ, ਕੇਸ ਰੱਖੇ ਸੀ, ਉਹਨਾਂ ਨੇ ਦਾੜ੍ਹੀਆਂ ਕੇਸ ਮਨਾਤੇ। ਪਤਾ ਕਿਉਂ? ਵੀ ਦਿੱਲੀ ਵਾਲਿਆਂ ਨੂੰ ਦਾੜ੍ਹੀ ਕੇਸ ਵਾਲੇ ਪਸੰਦ ਨਹੀਂ, ਸ਼ਾਇਦ ਸਾਨੂੰ ਮਿਨਿਸਟਰੀ ਤਾਂ ਨਹੀਂ ਮਿਲਦੀ, ਹੁਣ ਮਿਨਿਸਟਰੀ ਮਿਲ ਜੂ। ਸੋ ਕੀ ਆਪਾਂ ਉਹੋ ਜਿਹੀ ਨਵੇਂ ਧਿਰ ਲਿਆਉਣੀ ਹੈ, ਨਵੇਂ ਲਿਆਉਣੇ ਆ? ਇਹ ਸਵਾਲ ਆਪਣੇ ਅੱਗੇ ਸੀਗਾ। ਤਾਂ ਆਪਾਂ ਇਹ ਸਮਝਦੇ ਹਾਂ ਵੀ ਜਿਹੜੀਆਂ ਇੱਟਾਂ ਚੱਲ ਸਕਦੀਆਂ ਉਹ ਚਲਾ ਲਈਏ। ਹਾਂ, ਜਿਹੜੀਆਂ ਨਹੀਂ ਚੱਲਣੀਆਂ ਆਪਾਂ ਨੂੰ ਵੀ ਪਤਾ, ਉਹ ਪਾਸੇ ਹੋ ਹੀ ਜਾਣੀਆਂ ਆਪੇ। ਸੋ ਇਹਦੇ ਲਈ ਮੈਂ ਇੱਕ ਬੇਨਤੀ ਜ਼ਰੂਰ ਕਰਦਾ, ਇਹਦੇ ਲਈ ਸਮਾਂ ਦਿਓ, ਸਮਾਂ ਲੱਗੂਗਾ, ਸਾਥ ਦਿਓ, ਸਾਥ ਦੀ ਲੋੜ ਆ। ਸਵਾਲ ਤੁਹਾਡੇ ਹਮੇਸ਼ਾ ਕਦੋਂ ਵੀ ਹੋਣ, ਅਸੀਂ ਹਾਜ਼ਰ ਹਾਂ, ਜਿਹੜੇ ਟਾਈਮ ਮਰਜ਼ੀ, ਭਗੌੜੇ ਨਹੀਂ ਹੁੰਦੇ। ਜੇ ਕੁਝ ਗਲਤ ਹੋਇਆ ਤਾਂ ਗੁਰੂ ਸਾਹਿਬ ਅੱਗੇ ਹਮੇਸ਼ਾ ਹੀ ਮੈਂ ਤਾਂ ਇਹ ਅਰਦਾਸ ਕਰਦਾ ਹੁੰਦਾ ਵੀ ਗੁਰੂ ਸਾਹਿਬ ਡੋਲਣ ਨਾ ਦਈਂ, ਉਦੋਂ ਲਾਲਚ ਵਸ ਵੀ ਨਾ ਪੈਣ ਦਈਂ। ਸੋ ਇੰਨੀ ਕੁ ਬੇਨਤੀ ਆ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।